ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ ਗੱਲ ਕਰਾਂਗੇ uk ਦੇ ਸਟੱਡੀ ਵੀਜ਼ਾ ਦਾ ਸਭ ਤੋਂ ਇੰਪੋਰਟੈਂਟ part, interview. Interview ਦੇ ਵਿੱਚ ਅੱਜ ਦੀ ਡੇਟ 'ਚ ਕੀ ਪੁੱਛਿਆ ਜਾ ਰਿਹਾ, ਕਿਵੇਂ ਤਿਆਰੀ ਕਰੋ, ਕਿਹੜੀ ਗੱਲਾਂ ਨੇ interview ਦੀਆਂ ਜਿਹਦੇ 'ਚ ਪ੍ਰੋਬਲਮ ਆਉਂਦੀ ਹੈ। ਬਹੁਤ ਧਿਆਨ ਨਾਲ ਸੁਣੋ ਜੇ ਤੁਸੀਂ uk study visa ਵਾਸਤੇ ਜਾਣਾ ਚਾਹੁੰਦੇ ਹੋ ਤੇ interview ਬੜੇ ਆਰਾਮ ਨਾਲ ਕਲੀਅਰ ਕਰਨਾ ਚਾਹੁੰਦੇ ਹੋ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਜੀ। ਬਹੁਤ ਬਹੁਤ ਸਵਾਗਤ ਹੈ ਸਨੇਹਾ ਜੀ।
ਸੋ uk study ਵੀਜ਼ੇ ਦੀ ਅਗਰ ਆਪਾਂ ਗੱਲ ਕਰੀਏ ਤੇ ਸਟੂਡੈਂਟ ਨਾ ਬਹੁਤ interview ਤੋਂ ਘਬਰਾ ਜਾਂਦਾ ਹੈ ਔਰ ਉਹਨੂੰ ਇਹ ਹੁੰਦਾ ਹੈ ਕਿ ਮੇਰੀ interview ਨਾ ਆਵੇ ਔਰ ਕੀ ਉਹਨਾਂ ਨੂੰ ਕਾਫੀ ਕਨਫਿਊਜ਼ਨਸ ਆ interview ਨੂੰ ਲੈ ਕੇ। ਸੋ ਕਈਆਂ ਨੂੰ ਇਹ ਲੱਗਦਾ ਕਿ ਸਾਡਾ ielts ਹੈਗਾ ਵਾ ਤਾਂ ਸਾਡੀ interview ਨਹੀਂ ਆਏਗੀ। ਕੀ ਸਿਨੈਰੀਓ ਐਕਚੁਅਲ ਕੀ ਰਿਐਲਿਟੀ ਹੈਗੀ ਆ? ਸੋ ਦੇਖੋ, uk ਦੇ ਵਿੱਚ ਕੀ ਹੁੰਦਾ, interview ਰੈਂਡਮਲੀ ਕਿਸੇ ਦੀ ਵੀ ਆ ਸਕਦੀ ਹੈ। uk ਦੇ ਵਿੱਚ ਦੋ ਤਰੀਕੇ ਦੀ interview ਆ। ਪਹਿਲੀ, ਜਦੋਂ ਤੁਸੀਂ ਆਪਣਾ ਆਫਰ ਲੈਟਰ ਅਪਲਾਈ ਕਰਦੇ ਹੋ, ਤੁਹਾਡੀ ਉਦੋਂ interview ਆਉਂਦੀ ਹੈ। ਸੋ ਹਰ university ਦਾ ਆਪਣਾ ਪੈਟਰਨ ਹੈ interview ਲੈਣ ਦਾ। ਸੋ ਉਹਦੇ ਲਈ ਐਕਸਪਰਟ ਟੀਮ ਹੈਗੀ, ਉਹ ਤੁਹਾਨੂੰ ਪ੍ਰਿਪਰੇਸ਼ਨ ਕਰਵਾਏਗੀ ਔਰ ਮੋਰ ਓਵਰ ਬਹੁਤ ਹੀ ਲਿਮਿਟਿਡ ਯੂਨੀਵਰਸਿਟੀਜ਼ ਹੁੰਦੀ ਹੈ ਜਿਸ 'ਚ ਆਪਣਾ ਤੁਹਾਨੂੰ ਪਹਿਲੇ ਥੋੜਾ ਬਹੁਤ ਅਮਾਉਂਟ ਸਬਮਿਟ ਫੀ ਦਾ ਕਰਾਉਣਾ ਹੁੰਦਾ, ਬਟ ਮੈਕਸਿਮਮ ਯੂਨੀਵਰਸਿਟੀਜ਼ ਦੇ ਵਿੱਚ ਜਦੋਂ ਤੁਸੀਂ ਆਪਣੀ interview ਕਲੀਅਰ ਕਰਦੇ ਹੋ ਤਾਂ ਹੀ ਤੁਸੀਂ ਆਪਣੀ ਫੀਸ ਪੇ ਕਰਦੇ ਹੋ। ਸੋ without IELTS, IELTS ਮੈਟਰ ਨਹੀਂ ਕਰਦੀ। ਜੋ interview ਆਣੀ ਆ ਉਹ ਆਣੀ ਆਣੀ, ਉਹ university to university very ਕਰਦੀ ਆ। ਉਹ ਤੋਂ ਬਾਅਦ ਤੁਹਾਡਾ ਕਾਸ ਲੈਟਰ ਤੇ interview ਆਉਂਦਾ ਹੈ, then ਤੁਹਾਡਾ ਜਿਹੜਾ ਅੰਬੈਸੀ ਦਾ interview, ਕਿਉਂਕਿ ਦੇਖੋ ਇਨ ਇਹ ਵਾਲੇ interviews ਤੇ ਸਾਡਾ ਕੋਈ ਵੀ ਇੰਨੀ ਸਾਨੂੰ ਘਬਰਾਹਟ ਨਹੀਂ ਹੁੰਦੀ, ਕਿਉਂਕਿ ਅਗਰ interview ਕਲੀਅਰ ਹੋਏਗੀ ਤਾਂ ਆਫਰ ਲੈਟਰ ਆਏਗੀ, ਅੱਗੇ ਪ੍ਰੋਸੈਸ ਚੱਲੇਗਾ। ਬਟ ਜਦੋਂ ਤੁਹਾਡੀ ਫਾਈਲ ਅੰਬੈਸੀ ਲੱਗੀ ਹੁੰਦੀ ਆ ਤਾਂ ਆਈ ਅੰਡਰਸਟੈਂਡ ਹੁੰਦਾ ਹੈ, ਕਿਉਂਕਿ ਉਹ ਇੱਕ ਲਾਸਟ ਸਟੈਪ ਹੁੰਦਾ ਹੈ ਔਰ ਅੰਬੈਸੀ ਦੀ interview ਜਿਹੜੀ ਹੈਗੀ ਆ ਉਹ ਲੈਂਥੀ ਵੀ ਹੁੰਦੀ ਆ। ਬਟ ਇਹ ਅੱਛੀ ਗੱਲ ਹੈ ਕਿ ਹੁਣ ਯੂਨੀਵਰਸਿਟੀਜ਼ ਆਪਣੇ ਲੈਵਲ ਤੇ interviews ਲੈਣ ਲੱਗ ਗਈਆਂ ਵਾ, ਤਾਂ ਤੁਹਾਡੇ 'ਚ ਇੱਕ ਕੌਨਫੀਡੈਂਸ ਰਹਿੰਦਾ ਵਾ। ਸੋ ਉਸ ਕੇਸ ਦੇ ਵਿੱਚ ਕਿਸੇ ਦੀ ਵੀ ਰੈਂਡਮਲੀ interview ਆ ਸਕਦੀ ਆ। So this is the reason Visa Office ਤੋਂ ਇੱਕ ਐਕਸਪਰਟ ਟੀਮ ਹੈਗੀ ਹੈ ਜਿਹੜੀ ਤੁਹਾਨੂੰ ਡੇ ਵਨ ਤੋਂ interview ਦੀ ਪ੍ਰਿਪਰੇਸ਼ਨਸ ਕਰਵਾਉਂਦੀ ਆ। ਸੋ ਜਿਹੜੇ without ielts ਵਾਲੇ ਵੀ ਹੁੰਦੇ ਆ, ਉਹ ਵੀ interview ਦੇ ਕੇ ਈਜ਼ੀਲੀ ਵੀਜ਼ਾ ਲੈ ਲੈਂਦੇ ਆ। ਸੋ ਬੇਫਿਕਰ ਰਹੋ, ਉਹ ਸਾਡੀ ਰਿਸਪੌਂਸਿਬਿਲਟੀ ਆ ਤੁਹਾਨੂੰ interview ਦੀ ਤਿਆਰੀ ਕਿੱਦਾਂ ਕਰਵਾਉਣੀ, ਤੁਹਾਡੀ interview ਕਲੀਅਰ ਕਿੱਦਾਂ ਕਰਵਾਉਣੀ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ। ਔਰ ਸਭ ਤੋਂ ਮੇਨ ਬੈਨੀਫਿਟ ਕੀ ਆ ਕਿ ਅਗਰ ਤੁਸੀਂ ਵੀਜ਼ਾ ਆਫਿਸ ਦੇ ਨਾਲ uk ਦਾ ਕੇਸ ਲਗਾਉਂਦੇ ਹੋ, ਐਪਲੀਕੇਸ਼ਨ ਪ੍ਰੋਸੀਡ ਕਰਦੇ ਹੋ, ਤਾਂ ਤੁਹਾਡੇ ਕੋਲ ਸਾਰੇ ਦੇ ਸਾਰੇ ਪੈਸੇ ਦਿੱਤੇ ਜਾਣਗੇ ਵੀਜ਼ੇ ਤੋਂ ਬਾਅਦ। So book your call.
ਜੀ, ਸੋ uk the interview I hope ਤੁਸੀਂ ਬੜੇ ਆਰਾਮ ਨਾਲ ਕਲੀਅਰ ਕਰ ਸਕੋਗੇ। ਕੋਈ ਵੀ ਹੋਰ ਇਨਫੋਰਮੇਸ਼ਨ ਚਾਹੁੰਦੇ ਹੋ ਤਾਂ ਵੀਜ਼ਾ ਆਫਿਸ ਦੀ ਟੀਮ ਨੂੰ ਕਾਲ ਕਰ ਸਕਦੇ ਹੋ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਲੇਟੈਸਟ ਅਪਡੇਟਸ ਅਸੀਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ, thank you.
Thank you.